ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ETT 2364 ਭਰਤੀ ਦੇ ਉੱਪਰ ਜੋ LPA ਲੱਗੀ ਹੋਈ ਸੀ, ਉਸ ਦੀ ਅੱਜ ਸੁਣਵਾਈ ਹੋਣੀ ਸੀ। ਉਸ ਨੂੰ ਲੈ ਕੇ ਅਪਡੇਟ ਜੋ ਹੈ ਉਹ ਆ ਚੁੱਕੀ ਹੈ। ਸੋ ਕੀ ਅਪਡੇਟ ਹੈ, ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਆਪਾਂ ਸਾਂਝੀ ਕਰਾਂਗੇ। ਅਗਰ ਤੁਸੀਂ ਵੀ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ, ਜੋ LPA file ਕੀਤੀ ਗਈ ਹੈ ਉਹ ਤੁਹਾਡੀ ਸਕਰੀਨ ਦੇ ਉੱਪਰ ਹੈ, ਜਿਸ ਦਾ ਨੰਬਰ ਤੁਹਾਨੂੰ ਸ਼ੋ ਹੋ ਰਿਹਾ ਔਰ ਪਾਰਟੀ ਜੋ ਹੈ ਜਗਜੀਤ ਸਿੰਘ and other versus State of Punjab and other ਹੈ। ਕੋਰਟ ਨੰਬਰ 5, ਸੀਰੀਅਲ ਨੰਬਰ 142 ਦੇ ਉੱਪਰ ਜੋ ਹੈ ਅੱਜ 29 ਜੁਲਾਈ 2024 ਨੂੰ ਇਸ ਦੀ ਹੀਅਰਿੰਗ ਹੋਈ ਹੈ ਔਰ 1 ਘੰਟਾ ਜੋ ਹੈ ਕਰੀਬ ਇਸ ਦੇ ਉੱਪਰ ਚਰਚਾ ਹੋਈ ਹੈ ਔਰ ਉਸ ਤੋਂ ਬਾਅਦ ਜੋ ਫੈਸਲਾ ਹੈ ਉਸ ਨੂੰ ਰਿਜ਼ਰਵ ਰੱਖ ਲਿਆ ਗਿਆ, ਜੋ ਕਿ ਤੁਹਾਨੂੰ ਸਟੇਟਸ ਜੋ ਹੈ ਉਹ ਸ਼ੋ ਹੋ ਰਿਹਾ ਕਿ ਰਿਜ਼ਰਵ ਜੋ ਹੈ ਫੈਸਲਾ ਰੱਖਿਆ ਗਿਆ। ਸੋ ਫਿਲਹਾਲ ਜੋ ਹੈ ਇਹ ਕੋਈ ਸਟੇ ਨਹੀਂ ਹੋਈ ਹੈ, ਸਿਰਫ ਫੈਸਲੇ ਨੂੰ ਰਿਜ਼ਰਵ ਰੱਖਿਆ ਗਿਆ ਔਰ ਹੋਪ ਕਿ ਜਲਦੀ ਤੁਹਾਡਾ ਜੋ ਹੈ ਫੈਸਲਾ ਅਪਲੋਡ ਕਰ ਦਿੱਤਾ ਜਾਏਗਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ the website 'ਤੇ ਔਰ ਜਦੋਂ ਹੀ ਇਹ ਫੈਸਲਾ ਅਪਲੋਡ ਹੁੰਦਾ ਹੈ, ਤੁਹਾਡੇ ਨਾਲ ਇਸੇ ਚੈਨਲ 'ਤੇ ਸਾਂਝਾ ਕਰ ਦਿੱਤਾ ਜਾਏਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਟੈਲੀਗ੍ਰਾਮ ਚੈਨਲ 'ਤੇ ਜੁੜਨਾ ਚਾਹੁੰਦੇ ਹੋ ਤਾਂ ਲਿੰਕ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ, ਤੁਸੀਂ ਉੱਥੇ ਜੁਆਇਨ ਕਰ ਸਕਦੇ ਹੋ। Thank you so much.